Channel Punjab Aala Podcast ਤੇ ਮੈਂ ਕੁਲਵਿੰਦਰ ਔਲਖ ਹਾਜ਼ਰ ਹਾਂ ਇੱਕ ਹੋਰ ਅਹਿਮ ਜਾਣਕਾਰੀ ਦੇ ਨਾਲ। ਇਹ ਜਿਹੜੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣ ਲੱਗੇ ਆ, ਇਹ ਕਿਸਾਨ ਭਰਾਵੋ ਸਬਜ਼ੀ ਦੇ ਨਾਲ ਸੰਬੰਧਿਤ ਹੈ। ਚਾਹੇ ਤੁਸੀਂ ਜੂਨ ਮਹੀਨੇ ਵਿੱਚ ਘਰੇਲੂ ਪੱਧਰ ਤੇ ਸਬਜ਼ੀ ਲਾਉਣੀ ਹੈ, ਚਾਹੇ ਤੁਸੀਂ ਵੇਚਣ ਵਟਤ ਵਾਸਤੇ ਲਾਉਣੀ ਹੈ, ਚੰਗਾ ਮੁਨਾਫਾ ਦੇਣ ਵਾਲੀਆਂ ਜੂਨ ਮਹੀਨੇ ਵਿੱਚ ਲੱਗਣ ਵਾਲੀਆਂ ਕਿਹੜੀਆਂ ਸਬਜ਼ੀਆਂ, ਕਿਵੇਂ ਉਹਨਾਂ ਦੀ ਸੰਭਾਲ ਕਰਨੀ ਹੈ, ਕਦੋਂ ਕਦੋਂ ਬੀਜ ਸਕਦੇ ਆ ਤੇ ਕਿਹੜੀ ਕਿੰਨੀ ਕਮਾਈ ਦੇਊਗੀ, ਇਹ ਸਾਰੀਆਂ ਗੱਲਾਂ ਤੁਹਾਨੂੰ ਦੱਸਣੀਆਂ। ਇਹ ਜਾਣਕਾਰੀਆਂ ਦੇਣ ਵਾਸਤੇ ਸਾਡੇ ਨਾਲ ਨੇ ਅਗਾਂਹਵਧੂ ਕਿਸਾਨ ਭਰਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਕੌਣੀ ਦੇ ਹੁਕਮਰਾਜ ਜੀ। ਆਓ ਇਹਨਾਂ ਪਾਸੋਂ ਜਾਣਕਾਰੀ ਹਾਸਲ ਕਰਦੇ ਹਾਂ। ਤਾਂ ਬਾਈ ਜੀ, ਜੂਨ ਮਹੀਨੇ ਦੇ ਵਿੱਚ ਲੱਗਣ ਵਾਲੀਆਂ ਕਿਹੜੀਆਂ ਸਬਜ਼ੀਆਂ? ਇਹ ਹੁੰਦਾ ਵੀ ਲੋਕ ਅਗੇਤੀਆਂ ਜ਼ਿਆਦਾ ਲਾਉਂਦੇ ਆ, ਪਰ ਇਸ ਵੇਲੇ ਗਰਮੀ ਬਹੁਤ ਜ਼ਿਆਦਾ ਪੈਂਦੀ ਆ, ਕਿਹੜੀਆਂ ਸਬਜ਼ੀਆਂ ਜਿਹੜੀ ਤੋਂ ਚੰਗਾ ਮੁਨਾਫਾ ਕਮਾਇਆ ਜਾ ਸਕਦਾ ਜੀ?
ਜਦੋਂ ਚੰਗੇ ਮੁਨਾਫੇ ਦੀ ਗੱਲ ਆਉਂਦੀ ਆ, ਆਪਣੇ ਮਨ ਦੇ ਵਿੱਚ ਇਹੀ ਹੁੰਦਾ ਵੀ ਉਹ ਕਿਹੜੀਆਂ ਸਬਜ਼ੀਆਂ ਜਿਹਦੋਂ ਆਪਾਂ ਚੰਗਾ ਹਜ਼ਾਰਾਂ ਲੱਖਾਂ ਰੁਪਈਆ ਕਮਾ ਸਕਦੇ ਹਾਂ। ਉਸ ਬਾਰੇ ਆਪਾਂ ਗੱਲ ਕਰਨ ਤੋਂ ਪਹਿਲਾਂ ਗੱਲ ਕਰਦੇ ਹਾਂ ਵੀ ਆਪਾਂ ਜੂਨ ਦੇ ਮਹੀਨੇ ਔਰ ਕਿਹੜੀਆਂ ਕਿਹੜੀਆਂ ਸਬਜ਼ੀਆਂ ਲਗਾ ਸਕਦੇ ਹਾਂ। ਉਹਦੇ ਵਿੱਚ ਕੀ ਆ ਵੀ ਹਰੇਕ ਦਾ ਇਹੀ ਸਵਾਲ ਹੁੰਦਾ, ਜੇ ਹੁਣ ਘਰਾਂ ਦੇ ਵਿੱਚ ਹੋਮ ਗਾਰਡਨ ਬਣੇ ਆ ਕਈਆਂ ਦੇ ਅਤੇ ਛੋਟੀਆਂ ਛੋਟੀਆਂ ਬਗੀਚੀਆਂ ਬਣੀਆਂ, ਉਹਨਾਂ ਦਾ ਵੀ ਇਹੀ ਸਵਾਲ ਆ ਵੀ ਕਿਹੜੀਆਂ ਕਿਹੜੀਆਂ ਹੁਣ ਲਾ ਸਕਦੇ ਹਾਂ। ਉਹਦੇ ਵਿੱਚ ਆਪਾਂ ਜਿਹੜਾ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਖਾਂਦੇ ਹਾਂ ਸਬਜ਼ੀਆਂ, ਜਿਵੇਂ ਕੱਦੂ, ਤੋਰੀ, ਅੱਲਾਂ, ਪੇਠਾ, ਕਰੇਲਾ, ਭਿੰਡੀ, ਗਵਾਰਾ, ਖੱਖੜੀ, ਇਹ ਸਾਰੀਆਂ ਲਗਾ ਸਕਦੇ ਹਾਂ। ਇਹਦੇ ਵਿੱਚ ਜਿਵੇਂ ਲੋਬੀਆ ਰਹਿ ਗਿਆ ਹੋਊਗਾ, ਇੱਕ ਦੋ ਫਸਲਾਂ ਉਹ ਰਹਿ ਗਈਆਂ ਹੋਣਗੀਆਂ। ਉਹਦੇ ਵਿੱਚ ਇਹਨਾਂ ਨੂੰ ਜੇ ਤਾਂ ਆਪਾਂ ਖੁਦ ਸੇਲ ਕਰਨੇ ਆ, ਫਿਰ ਤਾਂ ਬਈ ਕੋਈ ਵੀ ਸਬਜ਼ੀ ਲਾ ਲਓ, ਉਹਦੇ 'ਚ ਆਪਾਂ ਨੂੰ ਇਨਕਮ ਮਿਲਣੀ ਆ। ਇਹ ਦੇਖੋ ਹੁਣ ਤੁਸੀਂ ਜੇ ਮੰਨ ਲਓ ਮੰਡੀ ਦੇ ਵਿੱਚ ਰੇਟ ਭਲਾ ਕੱਦੂ ਦਾ ਪੰਜ ਰੁਪਈਏ ਰਹਿ ਜੇ, ਅਤੇ ਜੇ ਤੁਸੀਂ ਆਪ ਸੇਲ ਕਰੋਗੇ ਤਾਂ ਤੁਹਾਨੂੰ ਪੰਦਰਾਂ ਵੀਹ ਰੁਪਈਏ ਵੀ ਮਿਲ ਜੂਗਾ। ਜੇ ਮੰਨ ਲਓ ਆਪ ਨਹੀਂ ਸੇਲ ਕਰਨਾ, ਫਿਰ ਮੰਡੀ ਦੇ ਵਿੱਚ ਆਪਾਂ ਨੂੰ ਭਾਅ ਕਈ ਵਾਰ ਨਹੀਂ ਮਿਲਦਾ। ਮੈਂ ਤਾਂ ਇਹ ਗੱਲ ਕਹਿਣਾ ਹੁੰਦਾ ਵੀ ਜਿਹੜੇ ਨਵਾਂ ਬੰਦਾ ਗਾ, ਜੇ ਉਹਨੇ ਮੰਡੀਕਰਨ ਕਰਨਾ, ਉਹਦੇ ਵਾਸਤੇ ਤੁਹਾਨੂੰ ਅਗੇਤੀ ਫਸਲ ਲਾਓ, ਜਿਵੇਂ ਮੈਂ ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ। ਉਸ ਤੋਂ ਪਹਿਲਾਂ ਵਾ ਜਿਹੜਾ ਨਵਾਂ ਬੰਦਾ, ਉਹਨੂੰ ਜੇ ਮੰਨ ਲਓ ਇੱਕ ਕਿੱਲੇ ਤੋਂ ਸ਼ੁਰੂਆਤ ਕਰੇ, ਇੱਕ ਕਿੱਲੇ ਦੇ ਵਿੱਚ ਮੰਨ ਲਓ ਅੱਠ ਤਰ੍ਹਾਂ ਦੀਆਂ ਸਬਜ਼ੀਆਂ ਲਾਵੇ, ਕਨਾਲਾਂ ਹਰੇਕ ਦੀ ਲਾ ਲੇ, ਕੱਦੂ ਲਾ ਲੇ, ਤੋਰੀ ਲਾ ਲੇ, ਅੱਲਾਂ, ਪੇਠਾ, ਸਾਰੀਆਂ ਚੀਜ਼ਾਂ ਵੰਡ ਕੇ ਲਾ ਲੇ। ਫਿਰ ਉਹ ਅੱਡਾ ਬਣਾਵੇ ਜਾਂ ਪਿੰਡ ਦੇ ਵਿੱਚ ਤੋਰਾ ਫੇਰਾ ਕਰਕੇ ਜਾਂ ਜਿੱਥੇ ਗਾਹਕ ਵੱਧ ਪੈਂਦਾ ਉਹ ਉੱਥੇ ਬਹਿ ਕੇ ਆਪ ਵੇਚੇ। ਜੇ ਉਹ ਆਪ ਵੇਚੂਗਾ ਤਾਂ ਬਈ ਉਹਨੂੰ ਇਨਕਮ ਪੱਕਾ ਹੀ ਹੋਣੀ ਆ। ਤੁਸੀਂ ਦੇਖ ਲਓ, ਜੇ ਹੁਣ ਆਸੇ ਪਾਸੇ ਚਲੋ ਉਹ ਛੱਡੋ, ਤੁਸੀਂ ਹੁਣ ਮੰਨ ਲਓ ਬਾਜ਼ਾਰ ਦੇ ਵਿੱਚ ਦੁਕਾਨਾਂ ਵਾਲੇ ਦੇਖ ਲਓ, ਮੰਡੀ 'ਚੋਂ ਲੈ ਕੇ ਆਉਂਦੇ ਆ। ਅੱਜ ਤੱਕ ਮੈਂ ਇਹੋ ਜਿਹੇ ਬੰਦੇ ਵੀ ਦੇਖੇ ਆ ਜਿਹੜੇ ਮੰਡੀ ਤੋਂ ਲਿਆ ਕੇ ਵੇਚ ਕੇ ਉਹਨਾਂ ਨੇ ਵਧੀਆ ਘਰ ਵਧੀਆ ਪਾਏ ਹੋਏ ਆ, ਉਹਨਾਂ ਨੇ ਪਲਾਟ ਵੀ ਲਏ ਹੋਏ ਆ। ਪਰ ਜੇ ਹੁਣ ਬੰਦਾ ਜ਼ਿਮੀਂਦਾਰ ਬੰਦਾ ਉਹ ਇਸੇ ਚੀਜ਼ 'ਚ ਮਰ ਜਾਂਦਾ ਵੀ ਉਹਨੂੰ ਸੇਲ ਨਹੀਂ ਆਪ ਕਰਦਾ। ਜਿੰਨਾ ਚਿਰ ਆਪਾਂ ਆਪ ਸੇਲ ਨਹੀਂ ਕਰਦੇ, ਓਨਾ ਚਿਰ ਆਪਾਂ ਕਾਮਯਾਬ ਵੀ ਨਹੀਂ ਹੁੰਦੇ। ਜਦੋਂ ਆਪਾਂ ਸਬਜ਼ੀ ਦੇ ਵਿੱਚ ਕੰਮ ਦੇ ਵਿੱਚ ਆਉਣਾ ਗਾ, ਤਾਂ ਪਹਿਲਾਂ ਤਾਂ ਆਪ ਸੇਲ ਕਰੋ। ਦੂਜੇ ਨੰਬਰ 'ਤੇ ਜਦੋਂ ਆਪਾਂ ਸਬਜ਼ੀ ਦੇ ਕੰਮ ਵਿੱਚ ਪੈ ਜਾਂਗੇ, ਫਿਰ ਆਪਾਂ ਨੂੰ ਇਹਦਾ ਪਤਾ ਲੱਗਣ ਲੱਗ ਜੂਗਾ ਵੀ ਅਗੇਤੀ ਫਸਲ ਆਹ ਲਾਈਏ ਅਤੇ ਪਛੇਤੀ ਲਾਈਏ ਅਤੇ ਉਹਦਾ ਰੇਟ ਕਦੋਂ ਮਿਲੂਗਾ। ਹੁਣ ਜਿਵੇਂ ਆਪਾਂ ਰੇਟ ਦੀ ਗੱਲਬਾਤ ਕਰੀਏ ਵੀ ਕਿਹੜੀ ਸਬਜ਼ੀ ਦਾ ਰੇਟ ਮਿਲੂਗਾ, ਉਹ ਹੁਣ ਜਿਹੜਾ ਗੋ ਗੋਭੀ ਦੀ ਫਸਲ ਦਾ ਬਿਲਕੁਲ ਸਹੀ ਸਮਾਂ ਗਾ, ਗੋਭੀ ਦੀ ਅਗੇਤੀ ਬਿਜਾਈ ਸ਼ੁਰੂ ਆ, ਪਰ ਇਹਦੇ ਵਿੱਚ ਮਿਹਨਤ ਬਹੁਤ ਜ਼ਿਆਦਾ ਆ।
ਬਹੁਤ ਹੀ ਮੁਸ਼ਕਲ ਹੁੰਦੀ ਹੈ ਇਹ, ਪਰ ਜਿਹੜਾ ਬੰਦੇ ਨੇ ਕਰ ਲਈ, ਅਸੀਂ ਆਪ ਬਈ ਸੱਠ ਰੁਪਏ ਗੋਭੀ ਵੇਚੀ ਹੋਈ ਹੈ। ਉਹ ਜਿਹੜੇ ਬੰਦੇ ਨੇ ਗੋਭੀ ਲਾਉਣੀ ਆ, ਉਹਨੂੰ ਪਹਿਲਾਂ ਖਾਸ ਗੱਲਾਂ ਧਿਆਨ ਰੱਖਣਾ ਪਊਗਾ। ਉਹ ਆ ਵੀ ਇੱਕ ਤਾਂ ਵਾਹਣ ਜਿਹੜਾ ਹੈਗਾ ਆਪਣਾ ਜ਼ਮੀਨ ਆ, ਉਹ ਉੱਚੀ ਹੋਵੇ, ਇਹ ਨਾ ਹੋਵੇ ਆਸੇ ਪਾਸੇ ਦਾ ਪਾਣੀ ਆਉਂਦਾ ਹੋਵੇ ਤੇ ਉੱਥੇ ਠਹਿਰ ਜਾਵੇ ਤੇ ਉਹ ਆਪਣੀ ਗੋਭੀ ਦੀ ਫਸਲ ਬਰਬਾਦ ਹੋ। ਕਿਸੇ ਵੀ ਫਸਲ ਵਾਸਤੇ ਆ ਉਹ ਚੀਜ਼ ਚਾਹੀਦੀ ਨਹੀਂ। ਸਬਜ਼ੀ ਵਾਲਾ ਵਾਹਣ ਹਮੇਸ਼ਾ ਹੀ ਉਹ ਚਾਹੀਦਾ ਜਿੱਥੇ ਆਸੇ ਪਾਸੇ ਦਾ ਪਾਣੀ ਨਾ ਆਉਂਦਾ ਹੋਵੇ, ਪਾਣੀ ਦੀ ਮਾਰ 'ਚ ਨਾ ਹੋਵੇ। ਇੱਕ ਗੋਭੀ ਦੀ ਫਸਲ ਲਾਉਣ ਤੋਂ ਪਹਿਲਾਂ ਆਪਾਂ ਵੈਦਰ ਜ਼ਰੂਰ ਚੈੱਕ ਕਰਨਾ ਵੀ ਆ ਦੋ ਤਿੰਨ ਦਿਨਾਂ ਦੇ ਵਿੱਚ ਮੀਂਹ ਨਾ ਹੋਵੇ। ਜੇ ਗੋਭੀ ਦੀ ਫਸਲ ਲਾਤੀ ਤਾਂ ਮੀਂਹ ਪੈ ਗਿਆ ਤਾਂ ਉਹ ਨੁਕਸਾਨ ਹੋ ਜੂ। ਹੁਣ ਜਿਹੜਾ ਗੋਭੀ ਲਾਉਣ ਦਾ ਸਮਾਂ ਗਾ, ਉਹ ਹੁਣ ਜਿਹੜੀ ਹੁਣ ਦੋ ਤਿੰਨ ਵਰਾਇਟੀਆਂ ਆ ਗਈਆਂ, ਜਿਵੇਂ ਹਾਈਬ੍ਰਿਡ ਵੀ ਆ ਜਾਂਦੀ ਹੈ, ਦੇਸੀ ਵੀ ਆ ਜਾਂਦੀ ਆ। ਜੂਨ ਦੇ ਐਂਡ 'ਚ ਲੱਗਣੀ ਸ਼ੁਰੂ ਹੋ ਜਾਣੀ ਹੈ ਅਗੇਤੀ ਫਸਲ। ਇਹ ਕਈਆਂ ਦਾ ਸਵਾਲ ਇਹ ਹੋਊਗਾ ਵੀ ਇਹ ਦੀਵਾਲੀ 'ਤੇ ਆਊਗੀ। ਦੀਵਾਲੀ 'ਤੇ ਨਹੀਂ ਆਉਂਦੀ, ਦੀਵਾਲੀ ਤੋਂ ਪਹਿਲਾਂ ਹੀ ਆਊਗੀ ਇਹ। ਇਹ ਮੰਨ ਲਓ ਜਦੋਂ ਲਾਤੀ ਤੁਸੀਂ, ਸੱਠ ਤੋਂ ਲੈ ਕੇ ਸੱਤਰ ਦਿਨਾਂ ਦੇ ਵਿੱਚ ਬਈ ਫਸਲ ਇਹ ਤਿਆਰ ਹੋ ਜਾਂਦੀ ਹੈ ਮੰਡੀ 'ਚ ਲਿਜਾਣ ਵਾਸਤੇ। ਮੰਡੀ ਦੇ ਵਿੱਚ ਬਈ ਅਸੀਂ ਆਪ ਚਾਲੀ ਰੁਪਈਆਂ ਤੋਂ ਲੈ ਕੇ ਸੱਠ ਰੁਪਈਏ ਰੇਟ ਇਹਦਾ ਲਿਆ ਹੋਇਆ। ਹੁਣ ਜਿਹੜਾ ਪਨੀਰੀ ਦੀ ਬਿਜਾਈ ਦਾ ਸਮਾਂ ਚੱਲੀ ਜਾਂਦਾ, ਹੁਣ ਆਹ ਮੀਂਹ ਵੇਖਣਾ ਸੀ, ਇੱਕ ਅੱਧਾ ਦਿਨ ਮੀਂਹ ਨਾ ਆਇਆ, ਅਸੀਂ ਬਿਜਾਈ ਦੀ ਕਰ ਦੇਣੀ ਆ। ਆਪਣੀ ਪਹਿਲਾਂ ਬੁਕਿੰਗ ਹੋ ਜਾਂਦੀ ਪਨੀਰੀਆਂ ਦੀ ਬਾਈ ਸਾਰੀ। ਉਸ ਤੋਂ ਬਾਅਦ ਜਦੋਂ ਸਾਡੇ ਕੋਲ ਪਨੀਰੀ ਤਿਆਰ ਹੋ ਗਈ, ਅਸੀਂ ਪਨੀਰੀਆਂ ਬਈ ਧੁੱਪਾਂ ਲਵਾ ਕੇ ਜਮਾਂ ਐਂ ਚੰਗੀ ਤਰ੍ਹਾਂ ਫੇਰ ਪ੍ਰਵਾਨ ਦੇ ਵਿੱਚ ਟਰਾਂਸਪਲਾਂਟ ਕਰਨੀਆਂ। ਜਿਹੜਾ ਸਾਡੇ ਤੋਂ ਲੈ ਕੇ ਵੀ ਜਾਂਦੇ, ਉਹਨਾਂ ਨੂੰ ਵੀ ਪਤਾ ਹੀ ਹੈ ਇਹ ਗੱਲ ਦਾ ਵੀ ਉਹ ਜਦੋਂ ਚੰਗਾ ਚੰਗਾ ਥੱਲੋਂ ਜਾਲਾ ਬਣਿਆ ਹੋਊਗਾ, ਧੁੱਪ ਲੱਗੀ ਹੋਊਗੀ ਪਨੀਰੀ ਨੂੰ, ਫਿਰ ਬਾਈ ਉਹ ਮੱਚਦੀ ਨਹੀਂ। ਅਗੇਤੀ ਜਿਹੜੀ ਗੋਭੀ ਆ, ਉਹਦੀਆਂ ਵੱਟਾਂ ਮੈਟਰ ਕਰਦੀਆਂ ਪਾਉਣ ਲੱਗੇ। ਜਿਹੜੀ ਹੁਣ ਮੰਨ ਲਓ ਆਮ ਆਪਾਂ ਕੋਈ ਵੀ ਫਸਲ ਜੇ ਗੋਭੀ ਦੀ ਲੈਂਦੇ ਹਾਂ ਠੰਡ ਦੇ ਵਿੱਚ, ਉਦੋਂ ਕਿਹੜੇ ਦਿਸ਼ਾ ਵਿੱਚ ਮਰਜ਼ੀ ਲਾ ਦਿਓ, ਕੋਈ ਚੱਕਰ ਨਹੀਂ ਹੁੰਦਾ। ਜਿਹੜੀ ਅਗੇਤੀ ਹੈ, ਇਹਦੇ 'ਚ ਬਾਈ ਦਿਸ਼ਾ ਬਹੁਤ ਮੈਟਰ ਕਰਦੀ ਆ। ਵੀ ਜੇ ਹੁਣ ਮੰਨ ਲਓ ਜਦੋਂ ਆਪਣਾ ਸੂਰਜ ਬੰਨੀ ਮੂੰਹ ਆ ਚੜ੍ਹਦੇ ਬੰਨੀ, ਤਾਂ ਉਸ ਲੋਟ ਚੜ੍ਹਦੇ ਤੋਂ ਛਿਪਦੇ ਵੱਟ ਪੈਣੀ ਆ, ਅਤੇ ਜਦੋਂ ਤੁਹਾਡਾ ਸੂਰਜ ਬੰਨੀ ਮੂੰਹ ਹੋਇਆ ਤਾਂ ਖੱਬੇ ਹੱਥ ਗੋਭੀ ਲੱਗਣੀ ਆ। ਉਸ ਬਾਬਤ ਵੀਡੀਓ ਆਪਣੇ ਆਉਣਗੀਆਂ, ਆਪਣੇ ਚੈਨਲ 'ਤੇ ਵੀ ਆਉਣਗੀਆਂ, ਅਤੇ ਜੇ ਤੁਸੀਂ ਆਏ ਤਾਂ ਤੁਹਾਡੇ ਨਾਲ ਵੀ ਉਹ ਕਰ ਦਾਂਗੇ। ਉਹਦੇ 'ਚ ਲਾਉਣ ਦਾ ਢੰਗ ਦੱਸਿਆ ਹੋਊਗਾ ਵੀ ਕਿਹੜੀ ਇਹਦੀ ਸਪਰੇਅ ਕਰਨੀ ਆ, ਕਿਵੇਂ ਇਹਨੂੰ ਖਾਦ ਪਾਉਣੀ ਆ ਅਤੇ ਕਿਵੇਂ ਇਹਨੂੰ ਜਿਹੜਾ ਗਰਮੀ ਤੋਂ ਬਚਾਉਣਾ ਗਾ। ਸਾਰੀਆਂ ਚੀਜ਼ਾਂ ਉਸ 'ਚ ਕਵਰ ਹੋਣਗੀਆਂ। ਇਹ ਹੁਣ ਗੋਭੀ ਦੀ ਫਸਲ ਵਾਸਤੇ ਬਹੁਤ ਵਧੀਆ ਸਮਾਂ ਅਤੇ ਅਗੇਤੀ ਫਸਲ ਆ। ਜਿਹਨੇ ਮੰਨ ਲਓ ਕਹਿੰਦਾ ਵੀ ਮੈਂ ਥੋੜ੍ਹਾ ਜਿਹਾ ਔਖੀ ਹੈ ਮੇਰੇ ਵਾਸਤੇ ਕਰਨੀ, ਉਹ ਬੰਦਾ ਬਈ ਹਜੇ ਨਾ ਲਾਵੇ, ਉਹ ਫਿਰ ਜੂਨ ਦੇ ਐਂਡ 'ਚ ਨਾ ਲਾਵੇ, ਉਹ ਜੁਲਾਈ ਅੱਧ ਜੁਲਾਈ ਤੋਂ ਬਾਅਦ ਲਾ ਦੇ। ਉਦੋਂ ਨੂੰ ਬਈ ਮੀਂਹ ਪੈਣ ਲੱਗ ਜਾਂਦੇ, ਮੌਸਮ ਥੋੜ੍ਹਾ ਠੰਡਾ ਹੋ ਜਾਂਦਾ। ਜੇ ਉਦੋਂ ਲਾਉਣੀ ਆ ਉਹ ਵੀ ਅਗੇਤੀ, ਉਹਦੇ 'ਚ ਵੀ ਚੰਗਾ ਪੈਸਾ ਵੱਟਿਆ ਜਾਣਾ, ਕਿਉਂਕਿ ਅਗਸਤ ਮਹੀਨੇ ਜਿਹੜੀ ਲਾਉਂਗੇ ਉਹ 'ਚ ਵੀ ਪੈਸਾ ਵਧੀਆ ਵੱਟਿਆ ਜਾਂਦਾ ਗਾ, ਜੂਨ ਜੁਲਾਈ ਵਾਲੇ ਵਿੱਚ ਵੀ ਵੱਟਿਆ ਜਾਂਦਾ। ਜਿਹੜੇ ਹੁਣ ਉਦੋਂ ਬਾਅਦ ਲੱਗਦੀ ਆ, ਜਦੋਂ ਬਈ ਸਾਰੇ ਲੋਕ ਲਾਉਣ ਲੱਗ ਜਾਂਦੇ, ਉਦੋਂ ਮੰਦਾ ਆ ਜਾਂਦਾ ਥੋੜ੍ਹਾ ਗੋਭੀ ਦਾ। ਉਦੋਂ ਮੰਨ ਲਓ ਵੀ ਦੋ ਤਿੰਨ ਰੁਪਈਏ ਵੀ ਰਹਿ ਜਾਂਦੇ, ਜਿਵੇਂ ਇਸ ਵਾਰ ਪਿੱਟ ਗਈ ਸੀ। ਪਹਿਲਾਂ ਕਿੰਨੀ ਇਨਕਮ ਹੋਈ ਹੈ ਗੋਭੀ ਤੋਂ। ਇਹ ਥੋੜ੍ਹਾ ਜਿਹਾ ਆਪਾਂ ਨੂੰ ਬਸ ਖਾਸ ਧਿਆਨ ਰੱਖਣਾ ਪਊਗਾ। ਇਕੱਲੀ ਗੋਭੀ ਦੀ ਫਸਲ ਨਹੀਂ, ਹੋਰ ਫਸਲਾਂ ਵੀ ਲਾ ਲਓ, ਜਿਵੇਂ ਹੁਣ ਖਰਬੂਜਾ ਲਾ ਲਓ, ਅਗੇਤਾ ਜਿਹੜਾ ਲਾਊਗਾ ਉਹਨੂੰ ਰੇਟ ਵੱਧ ਮਿਲੂਗਾ, ਜਿਹੜਾ ਸਮੇਂ 'ਤੇ ਲਾਊਗਾ ਉਹਨੂੰ ਘੱਟ ਮਿਲੂਗਾ। ਇਹ ਅਸਲ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਕੀ ਹੋ ਚੁੱਕਿਆ ਗਾ ਵੀ ਤਕਨੀਕਾਂ ਵੱਧ ਗਈਆਂ, ਬੀਜ ਉਸ ਤਰ੍ਹਾਂ ਦੇ ਆ ਗਏ ਵੀ ਜਿਹੜੇ ਕਿਸਾਨ ਗਾਂਹ ਵਾ ਅਗਾਂਹ ਵਾਧੂ ਹੈਗੇ ਆ ਉਹ ਤਾਂ ਪਹਿਲਾਂ ਲਾ ਲੈਂਦੇ ਆ, ਜਿਹੜੇ ਵਿਚਾਰੇ ਰਹਿ ਜਾਂਦੇ ਆ ਜਾਂ ਪਹਿਲਾਂ ਵਾਲੇ ਹਿਸਾਬ ਤੁਰੇ ਆਉਂਦੇ ਆ। ਜਿਵੇਂ ਹੁਣ ਕਈਆਂ ਦਾ ਫੋਨ ਆਉਂਦਾ ਬਈ ਅਸੀਂ ਕੱਦੂ ਲਾ ਲਈਏ, ਤੋਰੀਆਂ ਲਾ ਲਈਏ। ਮੈਂ ਤਾਂ ਇਹੀ ਕਹਿਣਾ ਹੁੰਦਾ ਬਾਈ, ਤੁਸੀਂ ਜੇ ਤਾਂ ਆਪ ਸੇਲ ਕਰਨੀ ਆ ਤਾਂ ਕੋਈ ਵੀ ਸਬਜ਼ੀ ਲਾ ਲਓ ਯਾਰ, ਉਹ ਤਾਂ ਉਹਨੇ ਤਾਂ ਪੈਸਾ ਦੇਣਾ ਹੀ ਦੇਣਾ। ਜੇ ਤੁਸੀਂ ਹੁਣ ਆਪ ਨਹੀਂ ਸੇਲ ਕਰਨੀ, ਫਿਰ ਬਾਈ ਤੁਹਾਨੂੰ ਚੋਣ ਕਰਨੀ ਪਊਗੀ।
ਦੂਜੇ ਨੰਬਰ 'ਤੇ ਤੁਹਾਨੂੰ ਆਸੇ ਪਾਸੇ ਦੇ ਬੰਦਿਆਂ ਕੋਲ ਜਾਣਾ ਚਾਹੀਦਾ ਜਿਹੜਾ ਸਬਜ਼ੀਆਂ ਲਗਾਉਂਦੇ ਆ। ਨਵੇਂ ਬੰਦਿਆਂ ਨੇ ਹੁਣ ਬਈ ਸਾਨੂੰ ਵੇਖ ਕੇ ਨਾ, ਚਾਰ ਪੰਜ ਬੰਦੇ ਤਾਂ ਇਹੋ ਜਿਹੇ ਆ, ਮੈਂ ਉਂਗਲਾਂ 'ਤੇ ਗਿਣਾ ਸਕਦਾ ਮੈਂ ਉਹਨਾਂ ਕੋਲ ਜਾ ਕੇ ਵੀ ਆਇਆ ਖੇਤ, ਉਹਨਾਂ ਨੇ ਆਪਾਂ ਨੂੰ ਵੇਖ ਕੇ ਸਬਜ਼ੀਆਂ ਲਾਈਆਂ। ਉਹਨਾਂ ਨੇ ਮੈਂ ਇਹੀ ਗੱਲ ਕਹੀ ਸੀ, ਮੈਂ ਕਿਹਾ ਤੁਸੀਂ ਲਾ ਲਓ ਅਤੇ ਪਰ ਤੁਸੀਂ ਸੇਲ ਆਪ ਕਰੋ। ਜੋ ਕਹਿੰਦੇ ਬਈ ਸਾਨੂੰ ਕੋਈ ਸੰਗ ਨਹੀਂ, ਪਰ ਆਪਾਂ ਸੰਗ ਨੇ ਆਪਾਂ ਨੂੰ ਮਾਰ ਲਿਆ। ਜਿੰਨਾ ਚਿਰ ਆਪਾਂ ਆਪ ਸਬਜ਼ੀ ਨਹੀਂ ਸੇਲ ਕਰਦੇ, ਉਨਾ ਚਿਰ ਬਈ ਆਪਾਂ ਨੂੰ ਫਾਇਦਾ ਨਹੀਂ ਗਾ ਸਬਜ਼ੀ ਲਾਉਣ ਦਾ।
ਤੇ ਬਾਈ ਜੀ, ਜਿਵੇਂ ਤੁਸੀਂ ਦੱਸਿਆ ਵੀ ਜੂਨ ਮਹੀਨੇ ਦੇ ਵਿੱਚ ਕੋਈ ਵੀ ਸਬਜ਼ੀ ਜਿਹੜਾ ਲਾਊਗਾ, ਆਪ ਵੇਚੂਗਾ, ਨਫਾ ਹੀ ਨਫਾ ਹੈ। ਤੇ ਇੱਥੇ ਨਾ ਨੁਕਤੇ ਦੱਸ ਦਈਏ ਆਪਾਂ, ਜੇ ਕਿਸੇ ਨੇ ਕੱਦੂ ਲਾਇਆ, ਤੋਰੀਆਂ ਲਾਈਆਂ, ਲੋਬੀਆ ਲਾਇਆ, ਕੁਛ ਵੀ ਲਾਇਆ ਜਿਹੜੀਆਂ ਤੁਸੀਂ ਜੂਨ ਮਹੀਨੇ 'ਚ ਗਿਣਾਈਆਂ, ਤਾਂ ਬਾਈ ਜੀ ਗੁਆਰਾ ਲਾਤਾ, ਭਿੰਡੀ ਲਾਤੀ, ਉਹਨਾਂ ਦੀ ਸੰਭਾਲ ਕਿਵੇਂ ਕਰਨੀ ਹੈ, ਵੀ ਕੀ ਉਹਨਾਂ ਦਾ ਧਿਆਨ ਖਾਸ ਧਿਆਨ ਰੱਖੇ ਗਰਮੀ ਪੱਖੋਂ ਵੀ ਚੰਗਾ ਝਾੜ ਆ ਜੇ ਤੇ ਚੰਗਾ ਉਹਦਾ ਵਿਕ ਜੇ।
ਬਈ ਜਿਵੇਂ ਹੁਣ ਬੇਲ ਵਰਗੀਆਂ ਫਸਲਾਂ ਹੁੰਦੀਆਂ, ਇਹਦਾ ਇੱਕ ਦੋ ਸ਼ਿਕਾਇਤਾਂ ਇਹਦੀਆਂ ਜ਼ਿਆਦਾ ਆਉਂਦੀਆਂ ਆ ਜਦੋਂ ਗਰਮੀ ਵੱਧ ਜੇ। ਇੱਕ ਤਾਂ ਫਲ ਘੱਟ ਲੱਗਦਾ, ਜਿਹੜਾ ਫਲ ਲੱਗਦਾ ਉਹ ਪੀਲਾ ਵੀ ਪੈਣ ਲੱਗ ਜਾਂਦਾ। ਇਹਦੇ 'ਚ ਨਾ ਬਈ ਦੋ ਤਿੰਨ ਗੱਲਾਂ ਦੇਖਣੀਆਂ ਪੈਣਗੀਆਂ ਆਪਾਂ ਨੂੰ। ਬੇਲ ਵਾਲੀਆਂ ਸਬਜ਼ੀਆਂ ਤੇ ਬਈ ਦੋ ਤਿੰਨ ਪਰੇਸ਼ਾਨੀਆਂ ਆਉਂਦੀਆਂ, ਇੱਕ ਤਾਂ ਫਲ ਪੀਲਾ ਪੈਣ ਲੱਗ ਜਾਂਦਾ, ਇੱਕ ਫਲ ਘੱਟ ਲੱਗਦਾ। ਜਿਹੜਾ ਹੁਣ ਫਲ ਘੱਟ ਲੱਗਦਾ ਉਹਨੂੰ ਵੀ ਸਮਝਣਾ ਥੋੜ੍ਹਾ ਜਿਹਾ ਪਊਗਾ ਆਪਾਂ ਨੂੰ, ਉਹਦੇ ਵੀ ਲੰਮੀ ਵਾਲੀ ਵੀਡੀਓ ਬਣ ਜਾਣੀ ਉਹ 'ਚ, ਪਰ ਮੋਟਾ ਮੋਟਾ ਦੱਸਦਾ ਮੈਂ। ਉਹ ਮੇਲ ਫੀਮੇਲ ਫੁੱਲ ਆਉਂਦੇ ਆ, ਜੇ ਮੇਲ ਆਈ ਜਾਂਦਾ ਆਪਾਂ ਨੂੰ ਉਸ ਲਗਰ ਦਾ ਟੂਸਾ ਤੋੜ ਦੇਣਾ ਅਤੇ ਉਹਨੂੰ ਫੀਮੇਲ ਫੁੱਲ ਜਿਹੜੇ ਵੱਧ ਜਾਣਗੇ। ਅਤੇ ਜਿਹੜੇ ਹੁਣ ਗੱਲ ਪੀਲਾ ਪੈਂਦਾ ਗਾ, ਉਹ ਬਈ ਉਹ ਪੋਲੀਨੇਸ਼ਨ ਕਰਕੇ ਪੈਂਦਾ, ਜਾਂ ਕਈ ਵਾਰੀ ਫੰਗਸ ਵੀ ਹੋ ਜਾਂਦੀ, ਪਰ ਜ਼ਿਆਦਾ ਕਾਰਨ ਹੁੰਦਾ ਪੋਲੀਨੇਸ਼ਨ ਵੀ ਮੱਖੀਆਂ ਦੁਆਰਾ ਹੁੰਦਾ ਇਹ। ਸੁਬਾਹ ਵੇਲੇ ਆਮ ਆਪਾਂ ਸਪਰੇਆਂ ਮਾਰਨ ਲੱਗ ਜਾਂਦੇ ਹਾਂ, ਜੇ ਆਪਾਂ ਨੂੰ ਕਹਿ ਦਿੰਦਾ ਵੀ ਕੋਈ ਸਪਰੇਆਂ ਮਾਰੋ, ਸਪਰੇਆਂ ਆਪਾਂ ਸੁਬਾਹ ਮਾਰਦੇ ਹਾਂ। ਸੁਬਾਹ ਡੂਣੀ ਮੱਖੀ ਆਉਂਦੀ ਹੈ ਇਹਦੇ ਪਰਾਗਣ ਕਰਨ ਵਾਸਤੇ, Punjabi 'ਚ ਆਪਾਂ ਪਰਾਗਣ ਕਹਿ ਦਿੰਦੇ ਹਾਂ, ਪੋਲੀਨੇਸ਼ਨ ਅੰਗਰੇਜ਼ੀ ਦਾ ਸ਼ਬਦ ਆ ਗਿਆ। ਸੁਬਾਹ ਵੇਲੇ ਮੱਖੀ ਦੇਖੀ ਹੋਊਗੀਆਂ ਤੁਸੀਂ, ਜਿਹੜੇ ਮੰਨ ਲਓ ਸਪਰੇਆਂ ਘੱਟ ਕਰਦੇ ਹੋ, ਸੁਬਾਹ ਸਾਡੇ ਕੋਲੇ ਆ ਜਾਓ, ਤੁਹਾਨੂੰ ਪਤਾ ਲੱਗ ਜਾਊਗਾ ਵੀ ਕਿੰਨੀਆਂ ਮੱਖੀਆਂ ਫਿਰਦੀਆਂ। ਜੇ ਹੁਣ ਆਪਾਂ ਸੁਬਾਹ ਵੇਲੇ ਸਪਰੇਅ ਚੱਕ ਕੇ ਮਾਰਤੀ ਢੋਲੀ, ਤੇ ਉਹ ਜਿਹੜੀਆਂ ਮੱਖੀਆਂ ਜਾਂ ਤਾਂ ਮਰ ਜਾਣਗੀਆਂ ਜਾਂ ਆਉਣੋਂ ਹਟ ਜਾਣਗੀਆਂ। ਇਸ ਕਰਕੇ ਆਪਾਂ ਨੂੰ ਕੋਈ ਵੀ ਜਿਹੜੀ ਜ਼ਹਿਰੀਲੀ ਸਪਰੇਅ ਆਪਾਂ ਸੁਬਾਹ ਵੇਲੇ ਨਹੀਂ ਮਾਰਨੀ, ਸ਼ਾਮ ਵੇਲੇ ਕਰਨੀ ਆ। ਦੂਜੇ ਨੰਬਰ 'ਤੇ ਆਪਾਂ ਜੇ ਆਪਣਾ ਮੱਖੀਆਂ ਘੱਟ ਆਉਂਦੀਆਂ ਤਾਂ ਉਹ ਤੁਸੀਂ ਜਾਂ ਤਾਂ ਗੁੜ ਦੀ ਸਪਰੇਅ ਕਰੋ ਬਈ, ਅੱਧਾ ਕਿੱਲੋ ਗੁੜ ਪੰਦਰਾਂ ਲੀਟਰ ਪਾਣੀ 'ਚ ਮਿਲਾ ਕੇ ਉਹਦੀ ਆਪਾਂ ਸਪਰੇਅ ਕਰ ਸਕਦੇ ਹਾਂ। ਜਾਂ ਤੁਸੀਂ ਕੀ ਕਰੋ ਵੀ ਜਿਹੜੇ ਮੱਖੀਆਂ ਵਾਲੇ ਬਕਸੇ ਆਉਂਦੇ ਆ, ਜਿਹੜੇ ਬੰਦੇ ਕਹਿੰਦੇ ਯਾਰ ਫਿਰ ਵੀ ਸਾਡੇ ਕੋਲ ਮੱਖੀਆਂ ਨਹੀਂ ਆਉਂਦੀਆਂ, ਅਸੀਂ ਗੁੜ ਦੀ ਸਪਰੇਅ ਵੀ ਬਹੁਤ ਕਰਕੇ ਵੇਖ ਲਈਆਂ, ਫਿਰ ਉਹ ਬਈ ਬਕਸੇ ਲਿਆਓ, ਨਾਲੇ ਤਾਂ ਤੁਹਾਨੂੰ ਉਹਨਾਂ ਨੂੰ ਸ਼ਹਿਦ ਮਿਲ ਜੂਗਾ ਖਾਣ ਨੂੰ ਅਤੇ ਨਾਲੇ ਬਈ ਉਹਨਾਂ ਦਾ ਪੋਲੀਨੇਸ਼ਨ ਵਧੀਆ ਹੋ ਜੂਗਾ। ਇਸ ਗੱਲ ਦਾ ਖਾਸ ਧਿਆਨ ਰੱਖਣਾ ਪਊ। ਬਾਕੀ ਪਾਣੀ ਦੀ ਬਹੁਤ ਜ਼ਰੂਰਤ ਹੁੰਦੀ ਹੈ ਇਹਨਾਂ ਦੇ ਵਿੱਚ, ਪਾਣੀ ਬਹੁਤ ਭਾਲਦੀ ਹੈ ਸਬਜ਼ੀ। ਮੰਨ ਲਓ ਅੱਜ ਲਾ ਤਾ, ਦੋ ਦਿਨਾਂ ਬਾਅਦ ਪਾਣੀ ਦੀ ਲੋੜ ਪੈਂਦੀ ਆ, ਇਸ ਕਰਕੇ ਪਾਣੀ ਬੰਨੀ ਵੀ ਆਪਾਂ ਨੂੰ ਧਿਆਨ ਦੇਣ ਦੀ ਲੋੜ ਪਊਗੀ।
ਤੇ ਬਾਈ ਜੀ ਲਾਉਣ ਫਿਰ ਵੱਟਾਂ ਬਣਾ ਕੇ, ਬੈੱਡ ਬਣਾ ਕੇ ਦਾ ਇਹ ਤਰੀਕਾ ਲਾਉਣ ਦਾ ਕੀ ਹੋਵੇ ਜੀ?
ਬਈ ਅਲੱਗ ਅਲੱਗ ਆ, ਜਿਵੇਂ ਹੁਣ ਬੇਲ ਵਾਲੀਆਂ ਸਬਜ਼ੀਆਂ, ਇਹਨਾਂ ਦਾ ਤਾਂ ਮੰਨ ਲਓ ਖੇ ਇੱਕ ਖੇਲ ਕੱਢਤੀ ਆਪਾਂ ਅਤੇ ਉਹ ਤੋਂ ਬਾਅਦ ਛੇ ਫੁੱਟ ਜਗ੍ਹਾ ਛੱਡ ਕੇ ਇੱਕ ਖੇਲ ਫੇਰ ਨਿਕਲੂਗੀ। ਸੱਤ ਫੁੱਟ ਵੀ ਛੱਡ ਸਕਦੇ ਹਾਂ, ਅੱਠ ਫੁੱਟ ਵੀ ਛੱਡ ਸਕਦੇ ਹਾਂ। ਉਹਦੇ ਦੋਵੇਂ ਪਾਸੇ ਬੇਲ ਵਾਲੀਆਂ ਸਬਜ਼ੀਆਂ ਜਿਵੇਂ ਕੱਦੂ, ਤੋਰੀ, ਅੱਲਾ ਪੇਠੇ ਲੱਗਣਗੇ। ਹੁਣ ਜਿਹੜੀ ਗੱਲ ਭਿੰਡੀ ਦੀ ਆ, ਉਹ ਬਈ ਕਈ ਓਰੇ ਵੀ ਕੱਢ ਦਿੰਦੇ ਆ, ਪਰ ਵੱਟਾਂ ਵਾਲੀ ਬਾਤ ਜ਼ਿਆਦਾ ਕਾਮਯਾਬ ਆ, ਅਸੀਂ ਵੱਟਾਂ 'ਤੇ ਲਾਉਂਦੇ ਹਾਂ।
ਜਿਹੜੀ ਹੁਣ ਗੋਭੀ ਇਹ ਵੀ ਵੱਟਾਂ 'ਤੇ ਲੱਗਣੀ ਆ, ਅਲੱਗ ਅਲੱਗ ਬਈ ਇਹਦੇ 'ਚ ਨਾ ਸਮਝਣ ਵਾਸਤੇ ਜੇ ਸਮਝਾਉਣਾ ਕਿਸੇ ਨੂੰ, ਇਹ 'ਚ ਹਰ ਇੱਕ ਚੀਜ਼ 'ਤੇ ਅਲੱਗ ਅਲੱਗ ਵੀਡੀਓ ਬਣ ਸਕਦੀ ਹੈਗੀ, ਕਿਉਂਕਿ ਉਹ ਬਰੀਕੀ ਵਿੱਚ ਸਮਝਾਉਣ ਦੀ ਲੋੜ ਹੈ। ਜਦੋਂ ਆਪਾਂ ਐਂ ਸਮਝਾ ਦਾਂਗੇ ਕਿਸੇ ਨੂੰ, ਉਹਨੇ ਬਈ ਸੁਣ ਲੈਣਾ ਪਰ ਪਤਾ ਨਹੀਂ ਲੱਗਣਾ ਉਹਨੂੰ, ਸਵਾਦ ਨਹੀਂ ਆਉਣਾ ਗੱਲ ਦਾ।
ਤਾਂ ਬਾਈ ਜੀ, ਆਮ ਤੌਰ ਤੇ ਜਿਵੇਂ ਸਾਡੇ ਕਿਸਾਨ ਭਰਾ ਖੁਦ ਵੀ ਬੜੇ ਤਜਰਬੇਕਾਰ ਹੈ, ਕਿਉਂਕਿ ਬਹੁਤ ਸਾਰੀਆਂ ਤਕਨੀਕਾਂ ਲਾਉਣ ਦੀਆਂ ਸਾਡੇ ਕਿਸਾਨ ਭਰਾ ਜਾਣਦੇ ਆ, ਪਰ ਜੂਨ ਮਹੀਨੇ ਵਿੱਚ ਲੱਗਣ ਵਾਲੀਆਂ ਸਬਜ਼ੀਆਂ ਤੁਹਾਨੂੰ ਚੰਗਾ ਮੁਨਾਫਾ ਤੁਹਾਡੇ ਬੋਝੇ ਪਾ ਸਕਦੀਆਂ ਜੇਕਰ ਤੁਸੀਂ ਇਹ ਸਬਜ਼ੀਆਂ ਦੀ ਬਿਜਾਨ ਦਾ ਜਿਹੜੀ ਉਹ ਕਰ ਲਓ। ਤਾਂ ਬਾਈ ਜੀ, ਕੋਈ ਹੋਰ ਗੱਲ ਰਹਿੰਦੀ ਹੋਵੇ ਜੂਨ ਮਹੀਨੇ ਵਿੱਚ ਲੱਗਣ ਵਾਲੀਆਂ ਸਬਜ਼ੀਆਂ ਬਾਰੇ ਤਾਂ ਉਹ ਵੀ ਸਾਂਝੀ ਕਰ ਲਓ।
ਬਸ ਇਹੀ ਆ ਬਈ ਵੀ ਤੁਸੀਂ ਗੋਭੀ ਦੀ ਫਸਲ ਲਾਓ ਇਸ ਮਹੀਨੇ, ਫਿਰ ਅਗਾਂਹ ਅਗਸਤ ਦੇ ਵਿੱਚ ਸ਼ੁਰੂ ਹੋ ਜਾਣੀ ਹੈ, ਜਿਵੇਂ ਮੂਲੀਆਂ ਹੋਈਆਂ, ਮੂਲੀ ਲਾ ਸਕਦੇ ਹੋ, ਉਹ ਵੱਖਰਾ ਵਿਸ਼ਾ ਆ ਗਿਆ। ਜਿਹੜੀ ਵੀ ਸਬਜ਼ੀ ਆਪਾਂ ਹੁਣ ਸਿਆਲੂ ਖਾਣੀ ਆ, ਉਹ ਅਗੇਤੀ ਲੱਗੂਗੀ, ਉਹਦੇ 'ਚ ਇਨਕਮ ਮਿਲਣੀ ਆਪਾਂ ਨੂੰ, ਉਹ ਸਿੱਧਾ ਸਮਝ ਲਓ। ਅਤੇ ਜੇ ਤਾਂ ਹੁਣ ਬੰਦੇ ਨੇ ਆਪ ਸੇਲ ਕਰਨੀ ਆ, ਜੇ ਬਾਜ਼ਾਰ ਦੇ ਵਿੱਚ ਮੰਨ ਲਓ ਗੋਭੀ ਚਾਲੀ ਰੁਪਈਏ ਮੰਡੀ ਦੇ ਵਿੱਚ ਤੁਹਾਡੀ ਚਾਲੀ ਵਿਕੀ, ਤੁਸੀਂ ਸੱਠ ਬਾਹਰ ਵੇਚ ਸਕਦੇ ਹੋ। ਅਸੀਂ ਬਈ ਵੇਚੀ ਆ, ਅਸੀਂ ਤਾਂ ਇੱਥੇ ਦੋਦੇ ਲੈ ਕੇ ਜਾਂਦੇ ਰਹੇ ਹਾਂ ਗੋਭੀ। ਮੰਨ ਲਓ ਜੇ ਦੁਕਾਨ ਵਾਲਾ ਕੋਈ ਮੰਨ ਲਓ ਦੇਈ ਜਾਂਦਾ ਵੱਧ, ਅਸੀਂ ਪੰਜ ਸੱਤ ਰੁਪਈਏ ਘਟਾ ਕੇ ਦੇ ਕੇ ਅਤੇ ਦਸ ਪੰਦਰਾਂ ਮਿੰਟਾਂ 'ਚ ਵਿਹਲੀ ਕਰ ਆਉਂਦੇ ਸੀ ਗੱਡੀ। ਉਹ ਆਪਾਂ ਨੂੰ ਦੇਖਣਾ ਪਊਗਾ ਅਤੇ ਜੇ ਜ਼ਿਆਦਾ ਲੱਗੀ ਉਸ ਹਿਸਾਬ ਨਾਲ ਵੇਚਣੀ ਪਊ, ਜੇ ਥੋੜ੍ਹੀ ਲੱਗੀ ਆ ਮੈਂ ਤਾਂ ਨਾ ਵੀ ਆਪ ਥੋੜ੍ਹੇ ਤੋਂ ਸ਼ੁਰੂਆਤ ਕਰੋ ਅਤੇ ਆਪ ਸੇਲ ਕਰੋ।
ਜੀ, ਤੇ ਬਾਈ ਜੀ, ਕੀ ਜੂਨ ਮਹੀਨੇ ਦੇ ਵਿੱਚ ਅਸੀਂ ਅਕਸਰ ਹੀ ਵੇਖਦੇ ਹਾਂ ਵੀ ਜੂਨ ਮਹੀਨੇ ਵਿੱਚ ਆਹ ਸਬਜ਼ੀਆਂ ਲਾ ਲਓ, ਲੱਖਾਂ ਦੀ ਕਮਾਈ ਹੋਊਗੀ, ਕੀ ਇਹ ਗੱਲ ਹੈਗੀ ਹੈ ਵੀ ਕਮਾਈ ਲੱਖਾਂ ਦੇ ਵਿੱਚ ਹੁੰਦੀ ਹੈ?
ਬਈ ਹਾਂ, ਇਹ ਤਾਂ ਹੋ ਸਕਦੀ ਹੈਗੀ, ਜਿਹੜਾ ਮਿਹਨਤੀ ਬੰਦਾ ਬਈ, ਜਿਹਨੂੰ ਵੱਲ ਆ ਗਿਆ, ਉਹ ਕਰ ਸਕਦਾ ਗਾ। ਜਿਵੇਂ ਗੋਭੀ ਤੋਂ ਹੁੰਦੀ ਹੈ ਬਈ ਇਨਕਮ, ਪਿਛਲੇ ਵਾਰੀ ਵੀ ਤੁਸੀਂ ਦੇਖਿਆ ਜਿਨ੍ਹਾਂ ਨੇ ਅਗੇਤੀ ਵੀ ਛੱਡੋ ਥੋੜ੍ਹੀ ਸਹੀ ਸਮੇਂ 'ਤੇ ਲਾਈ ਸੀਗੀ, ਉਹਨੇ ਬਈ ਵਧੀਆ ਪੈਸੇ ਵੱਟੇ, ਤਿੰਨ ਲੱਖ ਰੁਪਏ ਤੋਂ ਉੱਪਰ ਹੀ ਵੱਟਿਆ। ਜਿਨ੍ਹਾਂ ਦੇ ਬਈ ਲੇਟ ਲਾਈ ਹੈ, ਜੋ ਸਾਰੇ ਲਾਉਣ ਲੱਗ ਜਾਂਦੇ ਆ, ਉਦੋਂ ਲਾਵਾਂਗੇ, ਉਦੋਂ ਬਈ ਪਿੱਟ ਵੀ ਜਾਂਦੀ, ਕਈ ਵਾਰ ਦੋ ਰੁਪਈਏ ਵੀ ਰਹਿ ਜਾਂਦੀ ਹੈ। ਇਨਕਮ ਹੈਗੀ ਵੀ ਆ, ਪਰ ਜਿਹਦੇ ਉਹ ਉਸ ਬੰਦੇ ਨੂੰ ਹੋਣੀ ਆ ਜਿਹੜਾ ਬੰਦਾ ਮਿਹਨਤ ਕਰਦਾ ਆ, ਕਿਉਂਕਿ ਅਗੇਤੀ ਵਿੱਚ ਮਿਹਨਤ ਆ। ਜਿਹੜਾ ਬੰਦਾ ਕਹਿੰਦਾ ਵੀ ਮੈਂ ਪੱਖੇ ਥੱਲੇ ਬਹਿ ਜਾ, ਮੈਨੂੰ ਗੇੜਾ ਵੀ ਨਾ ਮਾਰਨਾ ਪਵੇ, ਬਸ ਸ਼ਾਮ ਵੇਲੇ ਜਾਵਾਂ, ਉਹ ਬਈ ਉਹ ਨਹੀਂ ਕਾਮਯਾਬ ਹੋ ਸਕਦਾ ਗਾ।
ਤਾਂ ਬਿਲਕੁਲ ਕਿਸਾਨ ਭਰਾਵੋ, ਜੇ ਤੁਸੀਂ ਮਿਹਨਤ ਦੇ ਨਾਲ ਤੁਸੀਂ ਸਮਝਦੇ ਹੋ ਵੀ ਅਸੀਂ ਮਿਹਨਤ ਕਰ ਲਾਂਗੇ ਤੇ ਚੰਗੇ ਤਰੀਕੇ ਦੇ ਨਾਲ ਜੂਨ ਵਾਲੀਆਂ ਸਬਜ਼ੀਆਂ ਦੀ ਬਿਜਾਂਦ ਕਰ ਲਾਂਗੇ ਤਾਂ ਕਮਾਈ ਦਾ ਸੌਦਾ ਹੈਗਾ। ਇੱਥੇ ਉਹ ਕਿਸਾਨ ਭਰਾ ਵੀ ਆ ਹੁਕਮਰਾਜ ਵਰਗੇ, ਆਪ ਖੁਦ ਮਿਸਾਲ ਹੈ ਕਿ ਕੱਲੀ ਗੋਭੀ ਦੇ ਵਿੱਚੋਂ ਹੀ ਇੱਕ ਸੀਜ਼ਨ ਦੇ ਵਿੱਚੋਂ ਤਿੰਨ ਤਿੰਨ ਲੱਖ ਰੁਪਏ ਦੀ ਕਮਾਈ ਕੀਤੀ ਹੈ। ਤਾਂ ਇਹਨਾਂ ਵਿੱਚੋਂ ਵੀ ਕਮਾਈ ਹੋ ਸਕਦੀ ਹੈ। ਤੁਸੀਂ ਇਹ ਫਸਲਾਂ ਜਿਹੜੀਆਂ ਬਾਈ ਹੁਕਮਰਾਜ ਜੀ ਨੇ ਦੱਸੀਆਂ ਉਹ ਤੁਸੀਂ ਬੀਜ ਸਕਦੇ ਹੋ। ਤੇ ਬਾਈ ਹੁਕਮਰਾਜ ਜੀ ਹੋਰਾਂ ਦਾ ਚੈਨਲ ਅਸੀਂ ਬਾਇਓ ਦੇ ਵਿੱਚ ਤੁਹਾਨੂੰ ਲਿੰਕ ਉਹਦਾ ਵੀ ਭੇਜਤਾ। ਜੂਨ ਦੀਆਂ ਸਬਜ਼ੀਆਂ ਬਾਰੇ ਹੋਰ ਕੋਈ ਵੀ ਜਾਣਕਾਰੀ ਲੈ ਸਕਦੇ ਹੋ, ਉਹਨਾਂ ਦੀਆਂ ਸਾਂਭ ਸੁਭਾਅ ਬਾਰੇ ਜਾਣਕਾਰੀ ਲੈ ਸਕਦੇ ਹੋ। ਤੇ ਇੱਕ ਗੱਲ ਅਹਿਮ ਨੁਕਤਾ ਜਿਹੜਾ ਉਹ ਨੋਟ ਕਰ ਲਓ ਕਿ ਜੇ ਫਾਇਦਾ ਲੈਣਾ ਖੁਦ ਸੇਲ ਕਰਨੀ ਪਊਗੀ, ਖੁਦ ਸੰਗ ਲਾ ਕੇ ਆਪ ਅੱਡਾ ਲਾ ਕੇ ਆਪ ਵੇਚਣੀ ਪਊਗੀ। ਕਿਸਾਨ ਤੋਂ ਮੁੱਕਦੀ ਗੱਲ ਹੈ, ਦੁਕਾਨਦਾਰ ਬਣ ਜਾਓ, ਫੇਰ ਮੁਨਾਫਾ ਹੋਊਗਾ। ਤਾਂ ਬਾਈ ਜੀ, ਤੁਸੀਂ ਇਹ ਜਾਣਕਾਰੀਆਂ ਦਿੱਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ। ਇੱਕ ਗੱਲ ਹੋਰ ਵੀ ਹੈ ਬਾਈ, ਕਈ ਹੁਣ ਵੀਡੀਓ ਦੇਖਣਗੇ, ਉਹ 'ਚ ਨੰਬਰ ਮੰਗਣਗੇ, ਨੰਬਰ ਅਸੀਂ ਵੀ ਹੱਥ ਜੋੜ ਕੇ ਬੇਨਤੀ ਆਪਾਂ ਨਹੀਂ ਦੇ ਸਕਦੇ, ਕਿਉਂਕਿ ਸਾਡੇ ਆਪਦੇ ਪੇਜ 'ਤੇ ਫੋਨ ਇੰਨੇ ਕੁ ਜ਼ਿਆਦਾ ਆ ਜਾਂਦੇ, ਫੋਨ ਚੱਕੇ ਨਹੀਂ ਜਾਂਦੇ ਗੇ।
ਕਿਉਂਕਿ ਫੋਨ ਆਪ ਨੂੰ ਚੱਕਣੇ ਪੈਂਦੇ, ਜਾਣਕਾਰੀ ਵੀ ਆਪ ਨੂੰ ਦੇਣੀ ਪੈਂਦੀ ਹੈ। ਇਸ ਕਰਕੇ ਆਪਣਾ ਚੈਨਲ ਬਣਿਆ ਹੋਇਆ changi soch changi kheti, ਤੁਸੀਂ ਕਮੈਂਟ ਬਾਕਸ 'ਚ ਜਾ ਕੇ ਵੀ ਦੇਖ ਸਕਦੇ ਹੋ ਜਾਂ ਆਪਣਾ ਬਈ ਲਿੰਕ ਦੇ ਦਿਓ ਤੁਸੀਂ, ਉਹਦੇ 'ਤੇ ਆਪਾਂ ਜਾਣਕਾਰੀ ਬਈ ਦਿੰਦੇ ਰਹਿੰਦੇ ਹਾਂ। ਜਿਹਨੇ ਪਨੀਰੀਆਂ ਲੈਣੀਆਂ ਉਹ ਆਪਾਂ ਨੂੰ ਜ਼ਰੂਰ ਵੀ ਉਹ ਤੁਸੀਂ ਪੇਜ 'ਤੇ ਆਪਾਂ ਨੂੰ ਨੰਬਰ ਦਿੱਤੇ ਹੋਏ ਆਪਣੇ, ਉੱਥੇ ਜਾ ਕੇ ਜਿਹੜਾ ਜਿਹਨੂੰ ਜ਼ਰੂਰਤ ਆ ਉਹ ਉੱਥੋਂ ਲੈ ਲਓ। ਨਹੀਂ ਆਮ ਜੇ ਆਪਾਂ ਨੰਬਰ ਦੇ ਤਾ ਬਈ ਫਿਰ ਉਹ ਨੋਰਮਲੀ ਫੋਨ ਜ਼ਿਆਦਾ ਆਉਣ ਲੱਗ ਜਾਂਦੇ ਆ, ਤੁਸੀਂ ਆਪ ਹੀ ਦੇਖਿਆ ਫੋਨ ਕਿੰਨੇ ਆਉਂਦੇ।
ਜੀ ਬਿਲਕੁਲ ਜੀ। ਚਲੋ ਇਹ ਗੱਲ ਹੈਗੀ ਹੈ ਕਿ ਬਾਈ ਜੀ ਹੋਰਾਂ ਦਾ ਫੋਨ ਨੰਬਰ ਅਸੀਂ ਇੱਥੇ ਤੁਹਾਡੇ ਨਾਲ ਚਾਹੇ ਨਹੀਂ ਸਾਂਝਾ ਕਰ ਰਹੇ ਤਾਂ ਪਰ ਤੁਸੀਂ changi soch changi kheti ਇਹ ਪੇਜ ਤੁਸੀਂ ਵਿਜ਼ਿਟ ਕਰ ਸਕਦੇ ਹੋ, ਇਹ ਚੈਨਲ ਤੁਸੀਂ YouTube ਤੇ ਵਿਜ਼ਿਟ ਕਰ ਸਕਦੇ ਹੋ, ਬਾਇਓ ਵਿੱਚ ਇਸ ਦਾ ਲਿੰਕ ਵੀ ਹੈਗਾ। ਕੋਈ ਵੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਰੂਪ ਵਿੱਚ ਬਾਈ ਜੀ ਦੇ ਚੈਨਲ ਤੋਂ ਵੀ ਮਿਲ ਸਕਦੀ ਹੈ। ਤੇ ਜੇਕਰ ਤੁਸੀਂ ਪੱਕਾ ਹੀ ਕੋਈ ਪਨੀਰੀ ਖਰੀਦਣੀ ਹੈ ਜਾਂ ਕੋਈ ਸਬਜ਼ੀ ਬਾਰੇ ਜਾਣਕਾਰੀ ਲੈਣੀ ਹੈ ਤਾਂ ਤੁਸੀਂ WhatsApp ਤੇ ਸੁਨੇਹਾ ਆਪਣਾ ਛੱਡ ਸਕਦੇ ਹੋ ਜਾਂ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਕਮੈਂਟ ਵੀ ਕਰ ਸਕਦੇ ਹੋ। ਚੈਨਲ Punjab Aala Podcast ਦੀ ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਸਾਡੇ ਤੱਕ ਪ੍ਰਤੀਕਿਰਿਆ ਜ਼ਰੂਰ ਪਹੁੰਚਾਉਣਾ। ਕੈਮਰਾਮੈਨ ਰਿੰਪੀ ਬਰਾੜ ਦੇ ਨਾਲ ਮੈਨੂੰ ਕੁਲਵਿੰਦਰ ਔਲਖ ਨੂੰ ਦਿਓ ਆਗਿਆ, ਧੰਨਵਾਦ।